ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਸ਼ੇਰ।
ਹੋਰ ਸਿਹਤਾਂ ਕਾਇਮ ਹੈ ਜੀ?
ਠੀਕ ਆ ਭਾਈ।
ਠੀਕ। ਬਾਪੂ ਜੀ, ਉਸ ਤਰ੍ਹਾਂ ਤਾਂ ਘੋੜਿਆਂ ਨੂੰ, ਘੋੜਿਆਂ ਦੀ ਦੁਨੀਆ ਤੁਹਾਨੂੰ ਸਾਰੇ ਜਾਣਦੇ ਹੀ ਹੈ, ਪਰ ਇੱਕ ਚੀਜ਼ ਗੱਲ ਦੱਸੋ ਵੀ ਤੁਸੀਂ ਘੋੜੇ ਕਦੋਂ ਕਦੋਂ ਰੱਖਦੇ ਹੋ?
ਹਾਂਜੀ ਹਾਂਜੀ ਹਾਂਜੀ
ਘੋੜੇ ਕਦੋਂ ਦੇ ਰੱਖਦੇ ਹੋ?
ਬਾਈ ਸ਼ੇਰਾ, ਜਦੋਂ ਦੀ ਮੇਰੀ ਸੁਰਤ ਸੰਭਲੀ ਹੈ, ਸਾਡੇ ਖਾਨਦਾਨੀ 'ਚ ਪਹਿਲਾਂ ਵੀ ਸੀ
ਅੱਛਾ। ਤੇ ਕਿਹੜੀ ਨਸਲ ਦੇ ਤੁਸੀਂ ਸ਼ੁਰੂ ਤੋਂ ਰੱਖਦੇ ਆਏ ਹੋ?
ਭਾਈ। ਪਹਿਲਾਂ ਹੁੰਦੀਆਂ ਸੀ ਦੇਸੀ ਘੋੜੀਆਂ ਮਾਲਵੇ ਦੀਆਂ, ਅਤੇ ਮੈਂ ਤਾਂ ਹੁਣ ਵੀ ਉਹੀ ਨਸਲ ਰੱਖੀ ਹੈ। ਮੈਂ ਕੰਨ ਖੁੱਲ੍ਹੇ ਵਾਲੇ ਨੂੰ ਚੰਗਾ ਸਮਝਦਾ, ਜਿਹੜੇ ਕੰਨ ਜੋੜਦੀ ਆ ਮਾਰਵਾੜੀ ਜੀ, ਇਹ ਤਾਂ ਪਿੱਠ ਜੀ ਮਰੋੜਦੀਆਂ ਦੂਏ ਤੀਏ ਦਿਨ ਜੇ ਕੱਢੀਏ ਘਰੋਂ ਤਾਂ।
ਠੀਕ ਹੈ ਜੀ।
ਇਹ ਆ ਚੜ੍ਹਾਈ ਦੇ ਹੱਕ ਨੂੰ। ਮੈਨੂੰ ਚੜ੍ਹਾਈ ਦਾ ਬਹੁਤ ਸ਼ੌਂਕ ਸੀ। ਮੈਂ ਵੀਹ ਵੀਹ ਕੋਹ ਨਿਕਲ ਜਾਂਦਾ ਸੀਗਾ, ਘੰਟੇ ਡੇਢ ਘੰਟੇ ਵੀਹ ਕੋਹ। ਮੈਂ ਦਾਰਾਪੁਰ ਇੱਥੋਂ ਵੀਹ ਕੋਹ ਹੋਊ, ਡੂਢ ਘੰਟੇ ਗਾਮ ਜਾ ਵੜਦਾ ਸੀ।
ਤੇ ਜਿਹੜੇ ਹੁਣ ਦੇਸੀ ਘੋੜੇ ਜਾਂ ਘੋੜੀਆਂ ਸੀ, ਇਹਨਾਂ ਦੀ ਨਿਸ਼ਾਨੀਆਂ ਕਿਹੜੀਆਂ?
ਵੇਖੋ ਜੀ, ਨਿਸ਼ਾਨੀਆਂ ਇਹਨਾਂ ਦੀਆਂ: ਸੰਭ ਚੰਗਾ ਖੁੱਲ੍ਹਾ, ਧੌਣ ਪਤਲੀ, ਕਾਠ ਹਾਈਟ ਪੂਰਾ। ਹੁਣ ਤਾਂ ਕਈ ਗਧੀ ਸੰਭੀਆਂ ਜੀਆਂ, ਐਡੇ ਐਡੇ ਨਿੱਕੇ ਨਿੱਕੇ ਸੰਭ ਆ। ਮੈਂ ਬਲੋਤਰੇ ਚਾਲੀ ਸਾਲ ਦਾ ਜਾਂਦਾ ਸੀਗਾ, ਨਗੌਰ, ਪੁਸ਼ਕਰ ਅਤੇ ਬਲੋਤਰਾ। ਉੱਥੇ ਮੈਂ ਘੋੜੀ ਜਿਹੜੀ ਹੁਣ ਲੱਖਾਂ ਮੰਗਦੇ ਆ ਜਾਂ ਹਜ਼ਾਰ ਹਜ਼ਾਰ ਤਾਂ ਕੋਈ ਗੱਲ ਹੀ ਨਹੀਂ ਕਰਦਾ, ਉਦੋਂ ਮੈਂ ਪੰਜ ਪੰਜ ਸੱਤ ਸੱਤ ਸੌ ਦੀ ਘੋੜੀ ਲਿਆਇਆ ਉੱਥੋਂ। ਠੀਕ ਨਹੀਂ,
ਇਹ ਹੁਣ ਜਿਵੇਂ ਆਪਣੇ ਬੰਦੇ ਚਲੋ ਕੰਮ ਕਰਨ ਡਏ ਆ ਵੀ ਚੱਲ ਆਪਣੀ Punjab breed ਰਜਿਸਟਰਡ ਹੋ ਜੇ, ਤੇ ਉਹਦੇ ਬਾਰੇ ਮੈਂ ਪੁੱਛਣਾ ਸੀ ਵੀ ਕਈ ਬੰਦੇ ਸੀਨੀਅਰ ਇਹ ਵੀ ਕਹਿੰਦੇ ਆ ਵੀ ਜਿਹੜੀ ਆਪਣੀ Punjab ਨਸਲ ਹੈ ਮਾਰਵਾੜੀ ਦੀ ਇੱਕ ਲਾਈਨ ਆ। ਤੁਹਾਡਾ ਕੀ ਕਹਿਣਾ ਵੀ ਇਹ ਮਾਰਵਾੜੀ ਦੀ ਇੱਕ ਲਾਈਨ ਆ ਜਾਂ ਵੱਖਰੀ ਦੇਸੀ ਨਸਲ ਆ Punjab ਦੀ?
ਇਹ ਵੱਖਰੀ ਆ। ਮੇਰੀ ਸੁਰਤ ਹੁਣ ਉਮਰ ਸਤਾਸੀਵਾਂ ਸਾਲ ਲੱਗ ਜਾਣਾ ਮੈਨੂੰ, ਅਤੇ ਮੈਂ ਉਦੋਂ ਮਾਰਵਾੜੀ ਨਹੀਂ ਵੇਂਹਦਾ ਸੀ।
ਠੀਕ ਹੈ ਜੀ।
ਕੋਈ ਵਿਰਲੀ ਘੋੜੀ ਹੁੰਦੀ ਸੀ, ਜਾਂ ਕਾਠੀਆਬਾਦੀ ਜਾਂ ਸਿੰਧੀ, ਆਮ ਸਿੰਧੀ ਘੋੜੇ ਜ਼ਿਆਦੇ ਹੁੰਦੇ ਸੀ। ਅਤੇ ਆਹ ਜਿਹੜੀ ਸੀ ਨਸਲ, ਇਹ ਵੀ ਉਦੋਂ ਸੀਗੀ, ਵਿਰਲੇ ਸੀਗੇ, ਖਤਮ ਹੋ ਗਏ ਸੀ। ਖਾਨ ਮਾੜਾ ਮਾੜਾ ਉਲਝੇ ਆ ਲੋਕ, ਸੁਲਝੇ ਇੱਧਰ ਨੂੰ ਭਾਲਦੇ ਆ ਜੀ। ਮਾ ਦੂਜੀ ਹੋਵੇ ਆਹ ਮੱਝੂ ਕਿਆਂ ਵਾਲੀ, ਇਹ ਨਾਮ ਮੱਝੂ ਕਿਆ ਚੱਲ ਗਿਆ, ਇਉਂ ਚੱਲਿਆ ਮੱਝੂ ਕੀ, ਉਹ ਘੋੜਾ ਹੋਇਆ।
ਹਾਂਜੀ।
ਇਹ ਘੋੜਾ ਉੱਥੋਂ ਪੈਦਾ ਹੋਇਆ, ਮੱਦੋ ਕਿਆਂ ਦਾ ਇੱਕ ਪਸ਼ੌਰਾ ਸਿੰਘ ਸੀ ਜੈਲਦਾਰ, ਉਹਨਾਂ ਦੀ ਸਕੀਰੀ ਸੀ ਮਾਝੇ 'ਚ।
ਹਾਂਜੀ।
ਉੱਥੋਂ ਇਹਨਾਂ ਨੇ ਘੋੜੀ ਮੱਦੋ ਕਿਆਂ ਤੋਂ ਮਲਾਈ ਜੋਰਾ ਸਿੰਘ ਨੇ, ਅਤੇ ਘੋੜਾ ਜਨਮਿਆ ਅਤੇ ਉਹਦੀ ਪੈਦਾਇਸ਼ ਹੁੰਦੀ ਗਈ। ਜਿੱਥੇ ਜਿੱਥੇ ਕਿਸੇ ਨੇ ਰੱਖ ਲਏ, ਜਾਣੀ ਚੰਗੇ ਸੀਗੇ ਜਾਨ। ਇਹਨਾਂ ਦਾ ਤਾਂ ਹਜ਼ਾਰ ਘੋੜੀ 'ਚ ਘਲਿਆਰ ਦੋ, ਅਣਜਾਣ ਬੰਦਾ ਵੀ ਬੱਚਾ ਦੱਸ ਦੂ ਵੀ ਆਹ ਖੂਨ ਉਹ ਹੈ।
ਠੀਕ ਹੈ।
ਇਹ ਸੀ ਅਰਬਰਾਨ ਦੇ ਘੋੜੇ। ਛੇਵੇਂ ਪਾਤਸ਼ਾਹ ਨੇ ਅਤੇ ਦਸਵੇਂ ਪਾਤਸ਼ਾਹ ਨੇ ਯੁੱਧ ਲੜੇ ਤਾਂ ਇਹ ਘੋੜੇ ਮੰਗਾਏ।
ਮਤਲਬ ਜਿਹੜੀ ਆਪਣੀ Majhuke ਲਾਈਨ ਆ, ਇਹਨਾਂ ਦਾ ਪਿਛੋਕੜ
ਪਿਛੋਕੜ ਅਰਬਰਾਂ ਦਾ।
ਅਰਬ ਇਰਾਨ।
ਜਿਹੜਾ Nukra, ਇਹ Nukra ਤਾਂ ਅੱਜ ਤੋਂ ਚਾਲੀ ਸਾਲ ਪਹਿਲਾਂ ਬੁੜੇ ਇਹਨੂੰ ਪਸੰਦ ਨਹੀਂ ਸੀ ਕਰਦੇ, ਆਂਦੇ ਮੱਖੀਆਂ ਦਾ ਖਾਊ ਆ। ਹੁਣ ਹੇਠਲੀ ਉੱਤੇ ਆਈ, ਹੁਣ ਨੁਕਰੇ। ਹੁਣ ਵਾਲੇ ਜਵਾਕ ਆਂਦੇ ਜੀ Nukra ਹੋਵੇ ਭਾਵੇਂ ਗਧੀ ਦਾ ਬੱਚਾ ਹੋਵੇ।
ਸਹੀ ਗੱਲ।
ਇਹ ਆਪੋ ਆਪਣੇ ਖਿਆਲ ਆ। ਸਮਾਂ ਉਲਟ ਹੋ ਗਿਆ, ਖਾਨਦਾਨੀਆਂ ਤਬਾਹ ਹੋ ਗਈਆਂ, ਨਸਲਾਂ ਵਿਗੜ ਗਈਆਂ।
ਹਾਂਜੀ,
ਜੇ ਕੋਈ ਰੱਖ ਲੂਗਾ ਸਾਂਭ ਕੇ ਖਾਨਦਾਨੀ, ਕਿਸੇ ਲਾਲਚ 'ਚ ਨਾ ਆਓ, ਖਾਨਦਾਨੀ ਦਾ ਰਿਸ਼ਤਾ ਲਓ, ਖਾਨਦਾਨੀ ਪਸ਼ੂ ਰੱਖੋ, ਨਸਲ ਨੂੰ ਬਣਾਓ, ਵਧਾਓ, ਠੀਕ ਹੈ, ਇਹ ਕੰਮ ਆਊ ਤੁਹਾਡੇ ਕਿਤੇ।
ਬਿਲਕੁਲ ਸਹੀ ਗੱਲ।
ਮੈਂ ਤਾਂ ਇਹ ਆਖੂੰਗਾ ਹੁਣ ਜਿਹੜਾ ਸਮਾਂ ਨਾਜ਼ੁਕ ਆਉਂਦਾ, ਕੋਠੀਆਂ ਨਾਲੋਂ ਕਿਲੇ ਬਣਾਓ ਅਤੇ ਘਰਾਂ 'ਚ ਖੂਹੀ ਇੱਕ ਇੱਕ ਲਵਾਓ, ਇੱਕ ਇੱਕ ਚੱਕੀ ਹੱਥ ਵਾਲੀ ਆਟਾ ਪੀਹਣ ਨੂੰ। ਕੋਈ ਸਮਾਂ ਅੱਜ ਬਿਜਲੀ ਬੰਦ ਹੋ ਜੇ, ਤੁਹਾਨੂੰ ਪਾਣੀ ਨਹੀਂ ਪੀਣ ਨੂੰ ਮਿਲਣਾ। ਤੇਲ ਬੰਦ ਹੋ ਗਿਆ ਫੇਰ ਨਹੀਂ, ਮਸ਼ੀਨਰੀ ਜਿੱਥੇ ਕਿਸੇ ਦੀ ਹੋਈ ਉੱਥੇ ਖੜ੍ਹ ਜੂ ਜੇ ਤੇਲ ਨਾ ਹੋਵੇ। ਇਹ ਸਮਾਂ ਆਉਣਾ, ਅਸੀਂ ਤਾਂ ਵੇਖਣਾ ਨਹੀਂ ਗਾ ਸ਼ਾਇਦ।
ਹਾਂਜੀ ਹਾਂਜੀ
ਨਹੀਂ ਨਹੀਂ, ਦੇਖੋਗੇ।
ਨਹੀਂ ਫਰਕ ਹੈ ਬਈ, ਪਰ ਮੈਂ ਤਾਂ ਇਹ ਆਖੂੰਗਾ ਵੀ ਖੂਹੀ ਜ਼ਰੂਰ ਕਬੀਲਦਾਰ ਨੂੰ ਲਾਉਣੀ ਚਾਹੀਦੀ। ਦੋ ਘਰ ਸਾਂਝੇ ਹੋ ਕੇ ਸਾਂਝੀ ਲਵਾ ਲਓ, ਡੋਲ 'ਤੇ ਰੱਸਾ ਰੱਖਿਆ ਹੋਵੇ। ਤੁਸੀਂ ਬੱਚਿਆਂ ਨੂੰ ਤਾਂ ਪਾਲ ਸਕਦੇ, ਭੁੱਖੇ ਤੇ ਨਹੀਂ ਮਰ ਸਕਦੇ। ਅਤੇ ਤੁਹਾਨੂੰ ਅੱਜ ਬਿਜਲੀ ਕਈ ਵਾਰ ਮੀਂਹ ਹਨੇਰੀ ਆਉਂਦੀ ਹੈ, ਦੋ ਦੋ ਦਿਨ ਬਿਜਲੀ ਵਾਲੇ ਬਿਜਲੀ ਨਹੀਂ ਸੂਤ ਕਰਦੇ, ਕਿਤੇ ਬਿਜਲੀ ਨਹੀਂ ਆਉਂਦੀ। ਉਦੋਂ ਫਿਰ ਪਾਣੀ ਆਖੀਦਾ ਉਹ ਜਨਰੇਟਰ ਹੈਗਾ ਲਿਆਓ ਵੀ ਚਲਾਈਏ। ਕਈਆਂ ਨੂੰ ਜਨਰੇਟਰ ਵੀ ਜਦੋਂ ਤੇਲ ਨਾਲ ਜਨਰੇਟਰ ਕਿੱਥੋਂ ਚੱਲ ਪੈਣਗੇ?
ਹਾਂਜੀ ਹਾਂਜੀ।
ਇਹ ਤੰਗੀ ਆਉਣੀ ਆਉਣੀ ਆ ਕੇਰਾਂ। ਆਪਦੀ ਹਿਫਾਜ਼ਤ ਤੁਸੀਂ ਆਪ ਕਰ ਲਓਗੇ, ਉਹ ਬੰਦਾ ਬਚੂ, ਦੂਜਾ ਨਹੀਂ ਬਚਣਾ। ਹਥਿਆਰ ਆ ਤਾਂ ਮੈਂ ਤਾਂ ਨਾ ਪਰਿਵਾਰ ਨੂੰ, ਬੁੜੀਆਂ ਨੂੰ ਵੀ ਸਿਖਾਓ, ਆਂਡਿਆਂ ਦੇ ਟੋਕਰਾ ਟੋਕਰਾ ਰੱਖੋ ਘਰੇ। ਇਹ ਆਂਡੇ ਉਹ ਨਹੀਂ ਕਿ ਵੀ ਰੌਂਦ
ਹਾਂਜੀ।
ਲਟੇਰਾ ਖਾਂ ਕਿੰਨੀ ਗੁੰਡਾਗਰਦੀ ਵਧੀ, ਕੋਈ ਕੰਮ ਕਰਕੇ ਨਹੀਂ ਖੁਸ਼ ਆਂਦੇ, ਜਾਂ ਤਾਂ ਚੰਗਾ ਖਾਣ ਨੂੰ ਹੋਵੇ, ਕੋਲੇ ਫੋਨ ਹੋਵੇ, ਕੰਮ ਨਾ ਹੋਵੇ। ਅਤੇ ਅਗਲੇ ਜਵਾਕ ਸੀ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਸੀ, ਕੰਮ 'ਚ ਹੀ ਲੱਗੇ ਰਹਿਣਾ। ਸਮਾਂ ਨਾਜ਼ੁਕ ਆ ਗਿਆ ਬਾਈ ਬਸ।
ਬਹੁਤ ਬਹੁਤ ਧੰਨਵਾਦ ਬਾਪੂ ਜੀ।
ਮੈਂ ਧੰਨਵਾਦ ਤਾਂ ਪਰਮਾਤਮਾ ਦਾ ਕਰਦਾ ਭਾਈ ਸ਼ੇਰੋ। ਨੇਮ ਨਾਲੋਂ ਪ੍ਰੇਮ ਚੰਗਾ, ਜਾਤ ਨਾਲੋਂ ਦਇਆ ਚੰਗੀ। ਪ੍ਰੇਮ ਪਿਆਰ ਰੱਖੋ, ਕਿਸੇ ਨਾਲ ਲੜੋ ਨਾ, ਝਗੜੋ ਨਾ ਬਈ।